ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬਰਬਰੀ ਜੂਟ ਚੈੱਕ ਰਹੂਗਾ ਜੀ। ਸੂਟ ਲੈ ਕੇ ਆਏ ਤੁਹਾਡੇ ਵਾਸਤੇ ਫਰੈਸ਼ ਦੇ ਵਿੱਚ, ਵਿਦ ਮਸਲੀਨ ਦੀ ਬਾਟਮ ਰਹੂਗੀ। ਕਾਫੀ ਟ੍ਰੈਂਡਿੰਗ ਸੂਟ ਹੈ ਜੀ ਜੂਟ ਦੀ, ਤੇ ਜੂਟ ਬਰਬਰੀ ਦੀ ਕਾਫੀ ਡਿਮਾਂਡ ਵੀ ਰਹੀ ਹੈ ਜੂਟ ਬਰਬਰੀ ਦੀ। ਤੇ ਅਸੀਂ ਤੁਹਾਡੇ ਵਾਸਤੇ ਪ੍ਰਿੰਟ ਜਿਹੜੇ ਲੈ ਕੇ ਆਏ ਹਾਂ, ਯੂਨੀਕ ਜਿਹੇ ਪ੍ਰਿੰਟ, ਬੜੇ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਹਾਂ। AK TEX ਦੀ ਬਰਬਰੀ ਜੂਟ ਚੈੱਕ ਰਹਿਣ ਵਾਲੀ ਹੈ। ਪ੍ਰਾਈਸ ਸਿਰਫ ਜੈਨੂਅਨ ਜੀ, ਸਿਰਫ ਤੁਹਾਨੂੰ ਸੂਟ ਪੈਣ ਵਾਲਾ ਬਾਰਾਂ ਸੌ ਦੇ ਵਿੱਚ। ਮਾਰਕੀਟ ਦੇ ਵਿੱਚ ਤੁਹਾਨੂੰ ਅਠਾਰਾਂ ਸੌ ਤੋਂ ਘੱਟ ਇਹ ਸੂਟ ਨਹੀਂ ਪ੍ਰੋਵਾਈਡ ਹੋਣਾ। ਚੈੱਕ ਤੁਸੀਂ ਟਰਾਈ ਕਰ ਸਕਦੇ ਹੋ ਜੀ। ਸਾਡੀ ਜਿਹੜੀ ਪ੍ਰਾਈਸ ਹੁੰਦੀ ਹੈ, ਬਿਲਕੁਲ ਜੈਨੂਅਨ ਜੀ ਹੁੰਦੀ ਹੈ। ਸਿਰਫ ਤੁਹਾਨੂੰ ਬਾਰਾਂ ਸੌ ਦੇ ਵਿੱਚ ਜੂਟ ਚੈੱਕ ਬਰਬਰੀ ਦਾ ਸੂਟ ਪੈਣ ਵਾਲਾ ਜੀ। ਪ੍ਰਿੰਟ ਦੇਖੋ ਜੀ, ਬਲੈਕ ਵਿੱਚ ਲੈ ਕੇ ਆਏ ਆ। ਬਲੈਕ ਕਲਰ ਸਭ ਦਾ ਮਨਪਸੰਦ ਕਲਰ ਹੁੰਦਾ, ਡਿਮਾਂਡ ਵੀ ਕਾਫੀ ਹੁੰਦੀ ਹੈ ਬਲੈਕ ਦੀ। ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਤੇ ਬਾਟਮ ਵੀ ਰਹਿਣ ਵਾਲੀ ਹੈ ਇਹਦੇ ਨਾਲ ਮਸਲੀਨ ਦੀ, ਮੈਚਿੰਗ ਬਾਟਮ ਰਹੂਗੀ ਮਸਲੀਨ ਦੀ। ਤੁਸੀਂ ਇਹ ਜਿਹੜੀ ਸ਼ਰਟ ਹੈ ਜੀ, ਇਹਦੇ ਉੱਪਰ ਲੈਸ ਲਗਾ ਕੇ ਡਿਜ਼ਾਈਨਿੰਗ ਕਰ ਸਕਦੇ ਹੋ। ਇਹਦੀ ਬਾਟਮ ਦੇ ਉੱਪਰ ਤੁਸੀਂ ਐਦਾਂ ਵਰਕ ਕਰਵਾ ਸਕਦੇ ਹੋ, ਜਿਵੇਂ ਸਾਡੀ ਇਹ ਵਾਲੀ ਬਾਟਮ ਹੈ, ਦੇਖੋ ਇਹਦੇ ਉੱਪਰ ਐਦਾਂ ਵਰਕ ਹੋਇਆ। ਤੁਸੀਂ ਇਹ ਵਾਲਾ ਵਰਕ ਨਾ ਬਲੈਕ ਬਾਟਮ ਦੇ ਉੱਪਰ ਕਰਵਾ ਸਕਦੇ ਹੋ ਤੇ ਡਿਜ਼ਾਈਨਰ ਸੂਟ ਆਪਣਾ ਰੈਡੀ ਕਰ ਸਕਦੇ ਹੋ। ਤੁਹਾਡਾ ਪਾਰਟੀ ਵੇਅਰ ਸੂਟ ਰੈਡੀ ਹੋ ਜਾਣਾ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਬਾਰਾਂ ਸੌ, ਲਿਮਟ ਜਿਹਾ ਸਟਾਕ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਿੰਟ, ਕਲਰ ਸਾਰੇ ਤੁਹਾਨੂੰ ਬੜੇ ਬੈਸਟ ਮਿਲਣਗੇ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਤੇ ਬਹੁਤ ਹੀ ਪਿਆਰੇ ਜਿਹੇ ਕਲਰ, ਦੋ ਦੋ ਸੂਟ ਅਵੇਲੇਬਲ ਹੈ ਸਿਰਫ ਸਾਡੇ ਕੋਲੇ, ਚੈੱਕ ਕਰ ਸਕਦੇ ਹੋ। ਅਗਲਾ ਪ੍ਰਿੰਟ ਦੇਖੋ, ਸਾਨੂੰ ਸਿਰਫ ਇਹੀ ਪ੍ਰਿੰਟ ਜ਼ਿਆਦਾ ਪਸੰਦ ਆਇਆ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਸੀਂ। ਇਹ ਵਾਲਾ ਆਊਗਾ ਜਿਹੜਾ ਕਲਰ, ਮਿੱਠਾ ਜਿਹਾ ਪੀਲਾ ਕਲਰ ਹੈ ਜੀ। ਠੀਕ ਹੈ ਜੀ, ਗਰਮੀ ਦੇ ਵਿੱਚ ਪੈਣ ਵਾਲਾ ਸਟੱਫ ਹੈ। ਸ਼ਰਟ ਤੇ ਲਾਈਨਿੰਗ ਲੱਗਣੀ ਹੈ ਜੀ, ਬਾਟਮ ਵਿਦਆਊਟ ਲਾਈਨਿੰਗ ਬਣ ਸਕਦੀ ਹੈ। ਪਿਓਰ ਮਸਲੀਨ ਦੇ ਵਿੱਚ ਬਾਟਮ ਹੈ। ਤੇ ਆਹ ਵਾਲਾ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ। ਠੀਕ ਹੈ ਜੀ, ਇਹ ਵੀ ਕਲਰ ਬਹੁਤ ਪਸੰਦ ਕੀਤਾ ਜਾਂਦਾ। ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰ ਸਕਦੇ ਹੋ ਤੁਸੀਂ, ਨਜ਼ਦੀਕ ਤੋਂ ਦੇਖ ਸਕਦੇ ਹੋ, ਚੈੱਕ ਲਿਖਿਆ ਵੀ ਦੇਖ ਸਕਦੇ ਹੋ ਤੁਸੀਂ, ਬਰਬਰੀ ਜੂਟ ਚੈੱਕ। ਠੀਕ ਹੈ ਜੀ, ਨਜ਼ਦੀਕ ਤੋਂ ਦੇਖੋ ਸਟੱਫ ਤੁਸੀਂ, ਬਰਬਰੀ ਹੈ ਜੀ ਇਹ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ, ਚੈੱਕ ਕਰੀ ਚਲੋ। ਤੇ ਜਿਹੜਾ ਤੁਹਾਨੂੰ ਕਲਰ ਪਸੰਦ ਹੈ ਜੀ, ਉਹ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਮਸਲੀਨ ਦੀ ਇਹਦੇ ਨਾਲ ਰਹਿਣ ਵਾਲੀ ਹੈ ਬਾਟਮ। ਤਿੰਨੋਂ ਕਲਰ ਹੀ ਬਹੁਤ ਪਿਆਰੇ ਰਹਿਣ ਵਾਲੇ ਆ। ਅਗਲਾ ਕਲਰ ਚੈੱਕ ਕਰੋ ਜੀ, ਦੇਖੋ ਆਫ ਵਾਈਟ ਸਕਿਨ ਬੇਸ ਦੇ ਵਿੱਚ ਹੈ। ਇਹ ਵੀ ਮੇਰੀਆਂ ਭੈਣਾਂ ਬਹੁਤ ਪਸੰਦ ਕਰਦੀਆਂ। ਤੁਸੀਂ ਇਹਦੇ ਨੀਚੇ ਔਰਗੈਂਜ਼ਾ ਲਗਾ ਕੇ ਇਹਦੇ ਉੱਪਰ ਵਰਕ ਕਰਕੇ ਹੋਰ ਵੀ ਜ਼ਿਆਦਾ ਇਹਨੂੰ ਸੋਹਣਾ ਸੂਟ ਬਣਾ ਸਕਦੇ ਹੋ ਜੀ। ਨੀਚੇ ਇਹਦੇ ਔਰਗੈਂਜ਼ਾ ਲਗਾ ਲਓ, ਉੱਪਰ ਇਹਦੇ ਵਰਕ ਕਰ ਲਓ ਤੇ ਹੋਰ ਵੀ ਪਿਆਰਾ ਸੂਟ ਬਣਨਾ ਜੀ। ਅਸੀਂ ਤੁਹਾਨੂੰ ਦਿਖਾਏ ਸੀ ਪਹਿਲਾਂ, ਅਸੀਂ ਐਦਾਂ ਦੇ ਸੂਟ ਵੀ ਰੈਡੀ ਕੀਤੇ ਆ। ਜਿਹੜੀ ਮੇਰੀ ਭੈਣ ਇਹਦੇ ਵਿੱਚ ਸੂਟ ਸਿਲੈਕਟ ਕਰਦੀ ਹੈ, ਜੇਕਰ ਸਾਡੇ ਕੋਲ ਐਦਾਂ ਔਰਗੈਂਜ਼ਾ ਲਗਾ ਕੇ ਨੀਚੇ ਵਰਕ ਕਰਵਾਉਣਾ ਚਾਹੁੰਦੀ ਹੈ ਤਾਂ ਅਸੀਂ ਉਹ ਵੀ ਤੁਹਾਨੂੰ ਕਰਕੇ ਦਵਾਂਗੇ। ਠੀਕ ਹੈ ਜੀ, ਦੁਪੱਟਾ ਵੀ ਤੁਹਾਨੂੰ ਰੈਡੀ ਕਰਕੇ ਦਵਾਂਗੇ। ਇਹ ਵਾਲਾ ਦੇਖੋ ਜੀ, ਇਹਦੇ ਨਾਲ ਜਿਹੜੀ ਬਾਟਮ ਰਹਿਣ ਵਾਲੀ ਹੈ, ਸਕਿਨ ਆਫ ਵਾਈਟ ਦੇ ਵਿੱਚ ਰਹੂਗੀ ਤੇ ਸ਼ਰਟ we off white base ਵਿੱਚ ਰਹਿਣ ਵਾਲੀ ਹੈ। ਬਹੁਤ ਪਿਆਰੀ ਆਈਟਮ ਹੈ ਜੀ ਗਰਮੀ ਦੇ ਵਿੱਚ ਵੇਅਰ ਕਰਨ ਦੇ ਵਾਸਤੇ, ਠੀਕ ਹੈ। ਲਾਈਟ ਜਿਹਾ ਚਾਰਟ ਹੈ, ਠੀਕ ਹੈ ਜੀ, ਤੇ ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੀ ਹੈ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਲਿਮਿਟ ਸਟਾਕ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਸਾਡੇ ਕੋਲੇ ਇੱਕ ਇੱਕ ਸੂਟ ਬਾਕੀ ਹੈ ਜੋ ਅਸੀਂ ਆਫਰ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ। ਦੇਖੋ ਜੀ, ਇਹ ਵਾਲਾ ਸਾਡੇ ਕੋਲੇ ਗੋਲਡ ਕ੍ਰਸ਼ ਦੇ ਵਿੱਚ ਹੈ ਸੂਟ, ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਤੇ ਇਹ ਰੈਡੀ ਵੀ ਹੋਇਆ, ਬਹੁਤ ਪਿਆਰਾ ਬਣਦਾ। ਜਿਹੜੀ ਇਹਦੇ ਨਾਲ ਬਾਟਮ ਮਿਲਣੀ ਹੈ ਜੀ, ਉਹ ਵੀ ਤੁਹਾਨੂੰ ਕ੍ਰਸ਼ ਗੋਲਡ ਦੇ ਵਿੱਚ ਮਿਲਣੀ ਹੈ ਤੇ ਸ਼ਰਟ ਵੀ ਦੇਖੋ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਸਿਰਫ ਅਸੀਂ ਇਹਨੂੰ ਆਫਰ ਪ੍ਰਾਈਸ ਦੇ ਵਿੱਚ ਲਾਤਾ, ਪ੍ਰਾਈਸ ਰਹੂਗੀ ਸਾਢੇ ਤੇਰਾਂ ਸੌ। ਸਾਢੇ ਤੇਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਆਫ ਵਾਈਟ ਬੇਸ ਦੇ ਵਿੱਚ, ਸਕਿਨ ਬੇਸ ਦੇ ਵਿੱਚ ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਸੂਟ ਜਿਹੜਾ ਬਣਨਾ ਜੀ, ਬਹੁਤ ਸਰਦਾਰੀ ਸੂਟ ਬਣਨਾ, ਰੈਡੀ ਹੋਣਾ ਸਰਦਾਰੀ ਸੂਟ ਬਣ ਕੇ, ਤੇ ਸਿਰਫ ਆਫਰ ਦੇ ਵਿੱਚ ਲਗਾਤਾ ਜੀ। ਜਿਹੜੀ ਮੇਰੀ ਭੈਣ ਨੇ ਲੈਣਾ ਚਾਹੁੰਦੀ ਹੈ, ਉਹ ਲੈ ਸਕਦੀ ਹੈ ਜੀ ਸਾਡੇ ਕੋਲੋਂ। ਅਗਲਾ ਸਾਡੇ ਕੋਲੇ ਸਿਰਫ ਇੱਕ ਸੂਟ ਬਾਕੀ ਹੈ ਜੀ। ਦੇਖੋ, ਇਹ ਕਲਰ ਬਹੁਤ ਹੀ ਪਿਆਰਾ ਕਲਰ ਹੈ ਗ੍ਰੀਨ ਵਾਲਾ, ਠੀਕ ਹੈ ਜੀ। ਇਹ ਬਰਾਸ਼ੋ ਦੇ ਵਿੱਚ ਹੈ, ਸਿਰਫ ਲਾਸਟ ਸੂਟ ਬਚਿਆ। ਇਹ ਵੀ ਆਫਰ ਦੇ ਵਿੱਚ ਹੈ, ਸਾਢੇ ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਬਰਾਸ਼ੋ ਦੇ ਵਿੱਚ ਸਿਰਫ ਲਾਸਟ ਪੀਸ ਹੈ ਜੀ ਸਾਡੇ ਕੋਲੇ, ਠੀਕ ਹੈ ਜੀ। ਜਿਹੜੀ ਮੇਰੀ ਭੈਣ ਲੈਣਾ ਚਾਹੁੰਦੀ ਹੈ, ਉਹ ਸਾਡੇ ਕੋਲੋਂ ਲੈ ਸਕਦੀ ਹੈ। ਬਾਟਮ ਤੁਸੀਂ ਡਿਜ਼ਾਈਨਰ ਰੈਡੀ ਕਰ ਸਕਦੇ ਹੋ, ਵਰਕ ਕਰਵਾਓ, ਕੁਝ ਵੀ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਜਿਹੜੇ ਤੁਹਾਨੂੰ ਅਸੀਂ ਦਿਖਾਵਾਂਗੇ ਜੀ, ਉਹ ਥੋੜੇ ਜਿਹੇ ਸੂਟ ਰੈਡੀ ਹੋਏ ਫੈਂਸੀ ਵੇਅਰ ਵੀ ਤੁਹਾਨੂੰ ਸੂਟ ਦਿਖਾਵਾਂਗੇ ਥੋੜੇ ਜਿਹੇ, ਜਿਹੜੇ ਸਾਡੇ ਕੋਲ ਰੈਡੀ ਵੀ ਹੋਏ ਆ ਕਸਟਮਰਾਂ ਦੇ, ਉਹ ਵੀ ਤੁਹਾਨੂੰ ਦਿਖਾਉਣ ਲੱਗੇ ਆ। ਜਿਵੇਂ ਤੁਸੀਂ ਆਹ ਪਹਿਲਾ ਸੂਟ ਦੇਖੋ ਜੀ, ਇਹ ਫਰੋਜ਼ੀ ਕਲਰ ਦੇ ਵਿੱਚ ਹੈ, ਉੱਪਰ ਨੈਕ ਬਣਿਆ ਹੋਇਆ, ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ, ਨੀਚੇ ਇਹਦੇ ਮੋਰ ਬਣੇ ਹੋਏ ਆ। ਕਾਫੀ ਟ੍ਰੈਂਡ ਹੈ ਮੋਰਾਂ ਵਾਲੇ ਪ੍ਰਿੰਟ ਦਾ, ਡਿਜ਼ਾਈਨ ਦਾ ਜੀ, ਠੀਕ ਹੈ ਜੀ। ਕਾਫੀ ਟ੍ਰੈਂਡ ਰਿਹਾ ਜੀ ਇਹਦਾ। ਇਹਦੇ ਵਿੱਚ ਬਾਟਮ ਵੀ ਬੜੀ ਪਿਆਰੀ ਜੀ ਆਉਣੀ ਹੈ। ਦੇਖੋ ਜੀ, ਇਹ ਵਾਲੀ ਮੂਹਰੀ ਵਰਕ ਵਾਲੀ ਇਹਦੇ ਨਾਲ ਬਾਟਮ ਆਉਣੀ ਹੈ ਤੇ ਇਹ ਵਾਲਾ ਆਉਣਾ ਇਹਦੇ ਨਾਲ ਦੁਪੱਟਾ, ਚਨੂਨ ਸ਼ਫੂਨ ਦਾ ਦੁਪੱਟਾ ਆਊਗਾ। ਸਾਡੇ ਕੋਲੇ ਸੂਟ ਰੈਡੀ ਹੋਇਆ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਇਦਾਂ ਦਾ, ਠੀਕ ਹੈ ਜੀ। ਬੜਾ ਸੋਹਣਾ ਹੁੰਦਾ ਸੂਟ ਇਹ ਰੈਡੀ ਬਣ ਕੇ ਰੈਡੀ ਹੁੰਦਾ ਜੀ, ਬੜਾ ਸੋਹਣਾ ਜਿਹਾ ਰੈਡੀ ਹੁੰਦਾ ਇਹ ਸੂਟ ਬਣ ਕੇ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਨੀਚੇ ਤੁਸੀਂ ਫਿਨਿਸ਼ਿੰਗ ਪੱਟੀ ਲਗਾਈ ਗਈ ਹੈ, ਠੀਕ ਹੈ ਜੀ। ਫਿਨਿਸ਼ਿੰਗ ਪੱਟੀ ਦੇ ਨਾਲ ਰੈਡੀ ਕੀਤਾ ਗਿਆ ਇਹ, ਮੋਤੀ ਲੈਸ ਵੀ ਦਿੱਤੀ ਗਈ ਹੈ। ਇਹ ਇਹਦਾ ਨੈਕ ਬਣਿਆ ਹੋਇਆ ਜੀ, ਬਹੁਤ ਪਿਆਰਾ ਸੂਟ ਰੈਡੀ ਹੁੰਦਾ ਬਣ ਕੇ ਵਾਲਾ। ਦੇਖੋ ਜੀ, ਪ੍ਰਾਈਸ ਵੀ ਸਿਰਫ ਇਹਦੀ ਜੈਨੂਅਨ ਜੀ ਰਹਿਣ ਵਾਲੀ ਹੈ। ਇਹ ਵਾਲੀ ਦੀ ਲੈਸ ਲੱਗੀ ਹੈ ਮੋਤੀ ਵਾਲੀ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਬਾਟਮ ਆਉਣੀ ਹੈ, ਉਹ ਅਸੀਂ ਸਟ੍ਰੇਟ ਜੀ ਬਾਟਮ ਰੈਡੀ ਕੀਤੀ ਆ। ਬਾਟਮ ਤੇ ਵੀ ਮੂਹਰੀ ਤੇ ਵਰਕ ਹੈ ਜੀ, ਦੇਖ ਸਕਦੇ ਹੋ। ਸਾਡੇ ਕੋਲੇ ਸਿਰਫ ਇੱਕ ਸੂਟ ਹੀ ਬਾਕੀ ਹੈ ਜੀ, ਜੇਕਰ ਕਿਸੇ ਭੈਣ ਨੇ ਮੇਰੀ ਨੇ ਬਾਈ ਕਰਨਾ ਇਹ ਵਾਲਾ ਸੂਟ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ, ਬਾਟਮ ਤੇ ਵਰਕ ਹੈ ਤੇ ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਇਹਦੇ ਨਾਲ। ਦੇਖੋ, ਪੂਰਾ ਚਨੂਨ ਸ਼ਿਫੋਨ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ, ਲੈਸ ਨਾਲ ਫਿਨਿਸ਼ਿੰਗ ਹੈ ਜੀ ਇਹਦੀ ਪੂਰੀ ਫੋਰ ਸਾਈਡ। ਠੀਕ ਹੈ ਜੀ। ਜੇਕਰ ਕਿਸੇ ਮੇਰੀ ਭੈਣ ਨੇ ਬਾਈ ਕਰਨਾ ਤਾਂ ਸਿਰਫ ਇੱਕ ਸੂਟ ਬਾਕੀ ਹੈ ਸਾਡੇ ਕੋਲੇ। ਇਹ ਫਰੋਜ਼ੀ ਕਲਰ ਦੇ ਵਿੱਚ, ਇਹ ਵੀ ਕਲਰ ਬੜਾ ਪਿਆਰਾ ਜੀ। ਠੀਕ ਹੈ, ਸਿਰਫ ਸਾਢੇ ਸੋਲਾਂ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ, ਪਾਰਟੀ ਵੇਅਰ ਸੂਟ। ਠੀਕ ਹੈ ਜੀ, ਸਿਰਫ ਸਾਢੇ ਸੋਲਾਂ ਸੌ ਦੇ ਵਿੱਚ ਪੈਣ ਵਾਲਾ। ਇਸ ਤੋਂ ਅੱਗੇ ਤੁਹਾਨੂੰ ਅਗਲਾ ਸੂਟ ਦਿਖਾਵਾਂਗੇ ਜੀ, ਉਹਦੀ ਡਿਜ਼ਾਈਨਿੰਗ ਥੋੜੀ ਡਿਫਰੈਂਟ ਹੈ। ਦੋ ਪੈਨਲਸ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ, ਦੋ ਪੈਨਲਸ, ਨੈਕ ਤੇ ਵਰਕ ਹੈ। ਠੀਕ ਹੈ ਜੀ, ਇਹਦੀ ਮੂਰੀ ਤੇ ਵੀ ਵਰਕ ਆਊਗਾ, ਬਾਟਮ ਦੀ ਮੂਰੀ ਤੇ ਵਰਕ ਆਊਗਾ। ਤੇ ਇਹ ਵਾਲਾ ਚਨੂਨ ਸ਼ਿਫੋਨ ਦਾ ਸੇਮ ਹੈ, ਜਿੱਦਾਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਇਆ ਐਦਾਂ ਹੀ ਇਹਦੇ ਨਾਲ ਦੁਪੱਟਾ ਰਹਿਣ ਵਾਲਾ। ਐਦਾਂ ਦਾ ਸੂਟ ਵੀ ਸਾਡਾ ਕਿਸੇ ਕਸਟਮਰ ਦਾ ਸਾਡੇ ਕੋਲ ਰੈਡੀ ਹੋਇਆ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵਾਲਾ ਸੂਟ ਸਾਡੇ ਕਿਸੇ ਕਸਟਮਰ ਦਾ ਰੈਡੀ ਹੋਇਆ ਜੀ, ਬੜਾ ਪਿਆਰਾ ਜਿਹਾ ਸੂਟ ਬਣਦਾ ਰੈਡੀ ਹੋ ਕੇ। ਦੇਖੋ ਜੀ, ਇਹ ਵਾਲਾ ਨੈਕ ਤੇ ਵਰਕ ਆਉਣਾ, ਦੋ ਪੈਨਲਸ ਹੈ। ਠੀਕ ਹੈ ਜੀ, ਫਿਨਿਸ਼ਿੰਗ ਪੱਟੀ ਲਗਾਈ ਅਸੀਂ ਇਹਦੇ ਉੱਪਰ ਵੀ, ਦੇਖ ਸਕਦੇ ਹੋ ਤੁਸੀਂ। ਬਾਜੂ ਉੱਪਰ ਵੀ ਮੋਤੀ ਲੈਸ ਦਿੱਤੀ ਹੈ, ਫਿਨਿਸ਼ਿੰਗ ਪੱਟੀ ਦੇ ਨਾਲ ਮੋਤੀ ਲੈਸ ਦਿੱਤੀ ਹੈ ਜੀ। ਠੀਕ ਹੈ ਜੀ, ਇਹਦੀ ਵੀ ਮੂਰੀ ਉੱਪਰ ਵਰਕ ਆਉਣ ਵਾਲਾ, ਦੇਖ ਸਕਦੇ ਹੋ ਤੁਸੀਂ। ਇਹ ਵਾਲੀ ਇਹਦੀ ਮੂਰੀ ਹੈ ਜੀ, ਸਲਵਾਰ ਦੀ ਮੂਰੀ ਉੱਪਰ ਵੀ ਵਰਕ ਆਊਗਾ ਜੀ। ਸਿਰਫ ਸਾਡੇ ਕੋਲ ਇਹਦੇ ਨਾਲ ਦੇ ਦੋ ਸੂਟ ਬਾਕੀ ਹੈ। ਇਹਦੀ ਪ੍ਰਾਈਸ ਵੀ ਅਸੀਂ ਲੈਸ ਚ ਕਰਤੀ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਪਫ ਵਰਕ ਹੈ, ਇਹ ਵਾਲਾ ਹੈਂਡ ਵਰਕ ਹੋਇਆ ਜੀ ਪੂਰੇ ਨੈਕ ਉੱਪਰ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਹੈਂਡ ਵਰਕ ਵਾਲੇ ਸੂਟ ਰਹਿਣ ਵਾਲੇ ਆ ਇਹ। ਇਹਨਾਂ ਦੀ ਪ੍ਰਾਈਸ ਵੀ ਸਾਢੇ ਸੋਲਾਂ ਸੌ ਰਹਿਣ ਵਾਲੀ ਹੈ। ਇਹਦੇ ਵਿੱਚ ਸਾਡੇ ਕੋਲੇ ਸਿਰਫ ਦੋ ਕਲਰ ਬਾਕੀ ਹੈ। ਇੱਕ ਤੁਹਾਨੂੰ ਫਰੋਜ਼ੀ ਕਲਰ ਮਿਲਣ ਵਾਲਾ, ਦੇਖ ਸਕਦੇ ਹੋ। ਐਦਾਂ ਹੀ ਇਹਦੀ ਮੂਰੀ ਤੇ ਵਟ ਵਰਕ ਆਉਣ ਵਾਲਾ, ਮੂਰੀ ਤੇ ਬਾਟਮ ਤੇ। ਦੇਖੋ ਜੀ, ਇਹ ਮੂਰੀ ਬਾਟਮ ਤੇ ਵਰਕ ਆਉਣ ਵਾਲਾ, ਐਦਾਂ ਹੀ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਚਨੂਨ ਸ਼ਿਫੋਨ ਦਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ ਜੀ, ਫਰੋਜ਼ੀ ਕਲਰ ਦੇ ਵਿੱਚ ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ, ਸ਼ਲਕ ਦੀ ਬਾਟਮ ਹੈ। ਇੱਕ ਕਲਰ ਇਹਦੇ ਵਿੱਚ ਇਹ ਵਾਲਾ ਜੀ, ਮਹਿੰਦੀ ਸ਼ੇਡ ਦੇ ਵਿੱਚ, ਦੇਖ ਸਕਦੇ ਹੋ, ਸ਼ਿਮਰ ਸਟੱਫ ਰਹੂਗਾ ਜੀ ਇਹ, ਹੈਂਡ ਵਰਕ ਟੱਚ ਸੂਟ ਹੈ। ਸਿਰਫ ਸਾਢੇ ਸੋਲਾਂ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਅਸੀਂ ਸੂਟ ਦੇ ਰਹੇ ਹਾਂ। ਬਾਟਮ ਦੇ ਉੱਪਰ ਵੀ ਵਰਕ, ਕਲਰ ਦੇਖ ਸਕਦੇ ਹੋ, ਜੋ ਹੁਣ ਕਲਰ ਆ ਰਿਹਾ ਕੈਮਰੇ ਸੇਮ ਇਹ ਵਾਲਾ ਕਲਰ ਹੈ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਥੋੜੇ ਜਿਹੇ ਪਲੇਨ ਪੀਸ ਹੈ ਜੀ ਨੈਚੁਰਲ ਕਰੇਵ ਦੇ ਵਿੱਚ। ਜੇਕਰ ਤੁਸੀਂ ਸਾਡੇ ਕੋਲੋਂ ਬਾਈ ਕਰਨੇ ਆ ਤਾਂ ਤੁਸੀਂ ਲੈ ਸਕਦੇ। ਤੁਹਾਨੂੰ ਦਿਖਾਵਾਂਗੇ, ਇਹ ਵਾਲੀ ਸਾਡੀ ਫਰੋਕ ਰੈਡੀ ਹੋਈ ਹੈ, ਨੈਚੁਰਲ ਕਰੇਵ ਦੇ ਵਿੱਚ ਹੀ ਇਹ ਫਰੋਕ ਹੈ ਜੀ। ਦੇਖ ਸਕਦੇ ਹੋ, ਕਟ ਵਰਕ ਹੋਈ ਹੈ ਡਬਲ, ਐਦਾਂ ਹੀ ਇਹਦੀ ਬਾਜੂ ਤੇ ਵਰਕ ਹੋਇਆ। ਠੀਕ ਹੈ, ਬੜੀ ਸੋਹਣੀ ਜੀ ਫਰੋਕ ਰੈਡੀ ਹੋਈ ਹੈ ਜੀ ਇਹ। ਜੇਕਰ ਤੁਸੀਂ ਐਦਾਂ ਦਾ ਸਟੱਫ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ, ਦੇਖੋ ਜੀ, ਇਹ ਵਾਲੀ ਇਹਦੀ ਬਾਜ਼ੂ ਰੈਡੀ ਹੈ, ਐਦਾਂ ਕਟ ਵਰਕ ਵਾਲੀ ਫਰੋਕ ਹੈ ਜੀ। ਠੀਕ ਹੈ ਜੀ, ਜੇਕਰ ਤੁਸੀਂ ਇਹ ਵਾਲਾ ਸਟੱਫ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਤਿੰਨ ਮੀਟਰ ਦੀ ਤਿੰਨ ਮੀਟਰ ਦੀ ਕੱਟ ਦੇ ਰਹਿਣ ਵਾਲੇ ਪੀਸ, ਦੋ ਦੋ ਪੀਸ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਸਿਰਫ ਤੁਹਾਨੂੰ ਤਿੰਨ ਸੌ ਦੇ ਛੇ ਮੀਟਰ ਸਟੱਫ ਮਿਲੂਗਾ ਜੀ। ਠੀਕ ਹੈ ਜੀ, ਐਦਾਂ ਦੀ ਤੁਸੀਂ ਫਰੋਕ ਬਣਾ ਸਕਦੇ ਹੋ, ਸਾਡੇ ਕੋਲੋਂ ਸੇਮ ਸਟੱਫ ਦੇ ਵਿੱਚ ਰੈਡੀ ਹੋਈ ਹੈ। ਪੀਸ ਜੀ ਚਾਰ ਮੀਟਰ ਦੀ ਕੱਟ 'ਚ ਵੀ ਰਹਿਣਗੇ, ਤਿੰਨ ਮੀਟਰ ਦੀ ਕੱਟ 'ਚ ਵੀ ਰਹਿਣਗੇ। ਤੁਹਾਨੂੰ ਛੇ ਮੀਟਰ ਕੱਪੜਾ ਜੀ ਤਿੰਨ ਸੌ ਦਾ ਪੈਣ ਵਾਲਾ ਜੀ। ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਲਓ। ਜੇਕਰ ਤੁਸੀਂ ਐਦਾਂ ਦਾ ਕਲਰ ਲੈਣਾ ਚਾਹੁੰਦੇ ਹੋ, ਐਦਾਂ ਦੀ ਫਰੋਕ ਰੈਡੀ ਕਰਨਾ ਚਾਹੁੰਦੇ ਹੋ, ਬਾਕੀ ਤੁਸੀਂ ਲੈਸ ਲਗਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ, ਤਾਂ ਇਹਦੇ ਵਿੱਚ ਤੁਸੀਂ ਲੈ ਸਕਦੇ ਹੋ ਪਲੇਨ ਪੀਸ ਸਾਡੇ ਕੋਲੋਂ। ਠੀਕ ਹੈ ਜੀ, ਕਲਰ ਦੇਖ ਸਕਦੇ ਹੋ ਤੁਸੀਂ। ਪਲੇਨ ਪੀਸ ਇਹ ਸਿਰਫ ਕਾਫੀ ਸ਼ੇਡ ਦੇ ਵਿੱਚ ਆਊਗਾ, ਮਹਿਰੂਨ ਕਾਫੀ, ਬਲੈਕ ਵੀ ਮਿਲੂਗਾ ਤੁਹਾਨੂੰ, ਔਰੰਜ ਦੇ ਵਿੱਚ ਆਊਗਾ। ਠੀਕ ਹੈ ਜੀ, ਕੇ ਵਾਲਾ ਕਲਰ ਮਿਲੂਗਾ। ਚੈੱਕ ਕਰੋ ਜੀ, ਇਹ ਦੋ ਦੋ ਪੀਸ ਰਹਿਣਗੇ ਸਾਡੇ ਕੋਲੇ। ਤਿੰਨ ਮੀਟਰ ਦਾ ਪੀਸ ਵੀ ਲੈ ਸਕਦੇ ਹੋ, ਸਿਰਫ ਡੇਢ ਸੌ ਦੇ ਵਿੱਚ ਪੈਣ ਵਾਲਾ। ਦੋ ਪੀਸ ਲਓਗੇ ਤਿੰਨ ਸੌ ਦੇ ਵਿੱਚ ਪੈਣ ਵਾਲੇ ਆ। ਤਾਂ ਬੜੀ ਸੋਹਣੀ ਜੀ ਵਰਕ ਹੋ ਕੇ ਰੈਡੀ ਹੋ ਸਕਦੀ ਤੁਹਾਡੀ ਫਰੋਕ। ਬਾਕੀ ਲੈਸ ਲਾ ਕੇ ਵੀ ਤੁਸੀਂ ਇਹਨੂੰ ਫਿਨਿਸ਼ਿੰਗ ਦੇ ਸਕਦੇ ਹੋ। ਕਲਰ ਦੇਖ ਲਓ ਜੀ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਜਾਂ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਤੁਹਾਨੂੰ ਸਕਰੀਨ ਤੇ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੁਸੀਂ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੇ। Thank you ਜੀ।